ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਲੋਕ 12 ਤੇ ਵਧੀਕ ਦੇ ਵਿੱਚ ਸ਼ਲੋਕ ਉਚਾਰਨ ਕਰਦੇ ਹਨ। ਦੂਖ ਵਿਸਾਰਣੁ ਸਬਦੁ ਹੈ। ਜੈਸੇ ਕਿ ਹੁਣ ਤਾਂ ਪਾਤਸ਼ਾਹ ਆਪਣੇ ਹੁਕਮ ਸੁਣਾਉਂਦੇ। ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਨੇੜੇ ਹੈ। ਪੜ੍ਹ ਲਿਆ, ਸੁਣ ਲਿਆ, ਵਿਚਾਰ ਕਰ ਲਈ। ਹੁਣ ਆਖਰੀ ਵਕਤ ਆਪਣਾ ਹੁਕਮ ਸੁਣਾਉਂਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਦੂਖ ਵਿਸਾਰਣੁ ਸਬਦੁ ਹੈ। ਕਹਿੰਦੇ ਦੁੱਖਾਂ ਨੂੰ ਵਿਸਾਰਨੇ ਵਾਲਾ ਸ਼ਬਦ ਹੈ, ਦੁੱਖਾਂ ਨੂੰ ਖਤਮ ਕਰਨੇ ਵਾਲਾ। ਕਲਯੁਗ ਦੇ ਵਿੱਚ ਇੱਕੋ ਵਸਤੂ ਹੈ ਜਿਹੜੀ ਦੁੱਖਾਂ ਨੂੰ ਵਿਸਾਰ ਦਿੰਦੀ ਹੈ, ਦੁੱਖਾਂ ਨੂੰ ਖਤਮ ਕਰ ਦਿੰਦੀ। ਦੂਖ ਵਿਸਾਰਣੁ ਸਬਦੁ ਹੈ, ਜੇ ਮਨ ਵਸਾਏ ਕੋਇ। ਕਹਿੰਦੇ ਜੇ ਕੋਈ ਮਨ ਦੇ ਚ ਵਸਾ ਲਵੇ ਆਪਣੇ ਚ, ਨਾਲ ਹੁਣ ਜੇ ਵੀ ਲਾ ਦਿੱਤੀ। ਕਹਿੰਦੇ ਜੇ ਤਾਂ ਸਦਾ ਹੀ ਕੁਆਰੀ ਰਹਿੰਦੀ ਹੈ, ਜੇ ਇਹ ਕਰ ਲੈਂਦਾ, ਕਰਿਆ ਨਹੀਂ ਨਾ, ਸ਼ੰਕਾ ਵਿੱਚ ਰਹਿ ਗਿਆ, ਵਹਿਮ ਵਿੱਚ ਰਹਿ ਗਿਆ, ਭਰਮ ਵਿੱਚ ਰਹਿ ਗਿਆ। ਜੇ ਕੋ ਮਨ ਵਸਾਏ ਕੋਇ, ਹੁਣ ਨਾਲ ਫਿਰ ਕੋਈ ਵੀ ਲਿਖਦੇ, ਕਹਿੰਦੇ ਕੋਈ ਉਹ ਜਿਹੜਾ ਮਨ ਦੇ ਚ ਵਸਾਉਂਦਾ ਹੈ। ਕਿਹੜੀ ਚੀਜ਼? ਸ਼ਬਦ। ਜਿਹੜਾ ਦੁੱਖਾਂ ਨੂੰ ਵਿਸਾਰਨੇ ਵਾਲਾ ਹੈ, ਉਹ ਕੋਈ ਉਹ ਮਨ ਦੇ ਚ ਵਸਾਉਂਦਾ ਇਹਨੂੰ।
ਦੂਖ ਵਿਸਾਰਣੁ ਸਬਦੁ ਹੈ ਜੇ ਮੰਨਿ ਵਸਾਏ ਕੋਇ ॥ ਗੁਰ ਕਿਰਪਾ ਤੇ ਮਨਿ ਵਸੈ। ਕਹਿੰਦੇ ਭਾਈ ਆਪਣੇ ਆਪ ਨਹੀਂ ਵਸਦਾ ਇਹ, ਗੁਰ ਕਿਰਪਾ ਕਰੇ ਤਾਂ ਮਨ ਵਿੱਚ ਵਸਦਾ। ਆਪਣਾ ਆਪਣਾ ਜ਼ੋਰ ਤਾਂ ਹਰ ਮਨੁੱਖ ਲਾਉਂਦਾ, ਲੇਕਿਨ ਜ਼ੋਰ ਚੱਲਦਾ ਨਹੀਂ। ਕੀ ਚੱਲਦਾ? ਨਾਨਕ ਦਾ ਹੁਕਮ ਚੱਲਦਾ, ਨਾਨਕ ਦਾ ਵਰ ਚੱਲਦਾ, ਨਾਨਕ ਦੀ ਕਿਰਪਾ ਕੰਮ ਕਰਦੀ ਹੈ। ਗੁਰ ਕਿਰਪਾ ਤੇ ਮਨ ਵਸੈ। ਕਹਿੰਦੇ ਗੁਰ ਕਿਰਪਾ ਕਰ ਦੇਵੇ, ਫਿਰ ਮਨ ਵਿੱਚ ਵਸ ਜਾਂਦਾ ਹੈ। ਕਰਮ, ਕਹਿੰਦੇ ਇਹ ਕਰਮ ਕਰ, ਤੂੰ ਇਹ ਕੰਮ ਕਰ। ਪ੍ਰਾਪਤ ਹੋਏ, ਕਹਿੰਦੇ ਫੇਰ ਤੈਨੂੰ ਪ੍ਰਾਪਤ ਹੋ ਜਾਏਗਾ। ਕਿਹੜੀ ਚੀਜ਼ ਦੀ ਪ੍ਰਾਪਤੀ ਹੈ? ਸ਼ਬਦ ਦੀ ਪ੍ਰਾਪਤੀ, ਰੱਬ ਦੀ ਪ੍ਰਾਪਤੀ। ਕਰਮ ਪ੍ਰਾਪਤ ਹੋਏ ਨਾਨਕ ਹਉ ਹਉ ਕਰਤੇ ਖਪ ਮੂਏ। ਕਹਿੰਦੇ ਹਉ ਹਉ ਕਰਦੇ ਕਰਦੇ, ਮੈਂ ਮੈਂ ਕਰਦੇ ਖੱਪ ਕੇ ਮਰ ਗਏ। ਹਉ ਹਉ ਕਰਤੇ ਖੱਪ ਮੂਏ। ਕੋਹਣ ਲੱਖ ਅਸੰਖ, ਕਹਿੰਦੇ ਪਤਾ ਨਹੀਂ ਕਿੰਨੇ ਕੁ ਮਰ ਗਏ ਲੱਖਾਂ ਵਿੱਚ। ਕਹਿੰਦੇ ਅਸੰਖ ਹੈ, ਕਹਿੰਦੇ ਦੱਸੇ ਨਹੀਂ ਜਾ ਸਕਦੇ। ਕਹਿੰਦੇ ਕਿੰਨੇ ਕੁ ਖੱਪ ਖੱਪ ਕੇ ਮਰੇ ਆ, ਦੱਸੇ ਨਹੀਂ ਜਾ ਸਕਦੇ। ਅਸੰਖ ਹੈ। ਅਸੰਖ ਉਹਨੂੰ ਕਹਿੰਦੇ ਜਿਹੜਾ ਗਿਣਿਆ ਹੀ ਨਾ ਜਾ ਸਕੇ। ਨਾਨਕ ਹਉ ਹਉ ਕਰਤੇ ਖਪ ਮੂਏ, ਖੋਹਣ ਲੱਖ ਅਸੰਖ। ਸਤਿਗੁਰ ਮਿਲੇ ਸੋ ਉਬਰੈ। ਕਹਿੰਦੇ ਜੇ ਸਤਿਗੁਰ ਨਾਲ ਮੇਲ ਹੋ ਫਿਰ ਉਧਾਰ ਹੋ ਜਾਂਦਾ। ਸਤਿਗੁਰ ਮਿਲੇ ਸੇ ਉਬਰੈ।
ਸਾਚੇ ਸ਼ਬਦ ਅਲਖ, ਕਹਿੰਦੇ ਸੱਚਾ ਸ਼ਬਦ ਹੈ ਅਲਖ। ਮੈਂ ਕਹਿੰਦੇ ਅਲਖ ਨਿਰੰਜਨ। ਅਲਖ ਫਿਰ ਦਿਖਣ ਲੱਗ ਜਾਂਦਾ, ਜਿਹੜਾ ਦਿਖਦਾ ਨਹੀਂ ਫਿਰ ਦਿਖਣ ਲੱਗ ਜਾਂਦਾ। ਸਤਿਗੁਰ ਮਿਲੇ, ਜੇ ਸਤਿਗੁਰ ਮਿਲ ਜਾਵੇ ਫਿਰ ਉਧਾਰ ਹੋ ਜਾਂਦਾ, ਫਿਰ ਦਿਖਣ ਲੱਗ ਜਾਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਥੱਲੇ ਬੜੇ ਬੜੇ ਦੀਵਾਨ ਲੱਗਦੇ ਆ, ਬੜਾ ਪ੍ਰਚਾਰ ਹੁੰਦਾ ਹੈ, ਬਾਹਰ ਲਿਖ ਕੇ ਲਾਇਆ ਜਾਂਦਾ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਾਹਰ ਲਿਖਿਆ ਹੈ, ਬੜੇ ਬੜੇ ਬੋਰਡ ਲੱਗ ਜਾਂਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੰਦਰ ਦਰਬਾਰ ਦੇ ਵਿੱਚ ਕਿਸ ਨੂੰ ਮੰਨਿਆ ਜਾਂਦਾ ਹੈ? ਦਰਬਾਰ ਦੇ ਵਿੱਚ ਕੱਚੀ ਬਾਣੀ ਦਾ ਪ੍ਰਚਾਰ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਾ ਦੇ ਕੇ ਢੱਕ ਕੇ ਰੱਖਿਆ ਜਾਂਦਾ, ਜਿਹਦੇ ਬੋਰਡ ਲਾਏ ਸੀ ਕਿ ਇਹਨੂੰ ਮੰਨਣਾ ਗੁਰੂ ਗ੍ਰੰਥ ਸਾਹਿਬ ਨੂੰ, ਉਸ ਤੇ ਰੁਮਾਲਾ ਦੇ ਕੇ ਢੱਕ ਕੇ ਰੱਖ ਦਿੱਤਾ। ਕਿਹੜੇ ਕੰਮ ਆਏ ਬੋਰਡ ਲਾਏ ਬਾਹਰ? ਲੋਕਾਂ ਨੂੰ ਗੁੰਮਰਾਹ ਕਰਕੇ ਇਕੱਠੇ ਕਰ ਲਿਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ। ਇਸ ਤੋਂ ਵੱਡਾ ਹੋਰ ਕਿਹੜਾ ਪਾਪ ਹੋ ਸਕਦਾ ਹੈ? ਪ੍ਰਚਾਰ ਆਪਣੀ ਮੱਤ ਦਾ ਕਰਨਾ, ਮਨ ਘੜਤ ਸਾਖੀਆਂ ਸੁਣਾਉਣੀਆਂ ਲੋਕਾਂ ਨੂੰ, ਇੱਕ ਵੀ ਗੱਲ ਪੱਲੇ ਨਹੀਂ ਬੰਨ੍ਹੀ ਕਿ ਸਤਿਗੁਰ ਤੋਂ ਬਿਨਾਂ ਬਾਣੀ ਕੱਚੀ ਹੈ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਬਿਨਾਂ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਬਖਾਣੀ। ਕਹਿੰਦੇ ਉਹ ਕੱਚੇ ਗੱਲਾਂ ਕਰਨੇ ਵਾਲੇ ਝੂਠੇ, ਸੁਣਨੇ ਵਾਲੇ ਵੀ ਝੂਠੇ। ਬਾਹਰ ਬੋਰਡ ਲਾਇਆ ਸੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਅੰਦਰ ਕਿਹੜਾ ਪ੍ਰਚਾਰ? ਐ ਸਾਖੀਆਂ ਵਾਲਾ ਪ੍ਰਚਾਰ। ਬਾਹਰ ਲਿਖ ਕੇ ਲਾ ਦਿੰਦੇ, ਕਿਉਂ ਭੁਲੇਖੇ 'ਚ ਪਾਇਆ ਸੀ ਕਿ ਤੁਹਾਨੂੰ ਸੰਸਾਰ ਦੀਆਂ ਸਾਖੀਆਂ ਕਹਾਣੀਆਂ ਸੁਣਾਈਆਂ ਜਾਣਗੀਆਂ, ਰਾਜੇ ਰਾਣੇ ਦੀਆਂ ਕਹਾਣੀਆਂ ਸੁਣਾਵਾਂਗੇ ਤੁਹਾਨੂੰ। ਕਿਉਂ ਨਹੀਂ ਲਿਖ ਕੇ ਲਾਇਆ ਬਾਹਰ? ਕਿਉਂ ਗੁਰੂ ਗ੍ਰੰਥ ਸਾਹਿਬ ਦਾ ਨਾਮ ਵਰਤਿਆ?
ਏਡੀ ਵੱਡੀ ਤਾਕਤ ਦੇ ਮਾਲਕ। ਕੋਈ ਨਹੀਂ ਜੇ ਇਕੱਠਾ ਹੁੰਦਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਐਵੇਂ ਭੁਲੇਖਾ ਹੈ। ਬਹੁਤ ਵੱਡੇ ਵੱਡੇ ਡੇਰੇ ਚੱਲਦੇ ਆ, ਲੇਕਿਨ ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਾ ਹੋਵੇ, ਉਹ ਡੇਰੇ ਕਿਸੇ ਕੰਮ ਦੇ ਨਹੀਂ ਹਨ। ਨਾਮ ਗੁਰੂ ਗ੍ਰੰਥ ਸਾਹਿਬ ਦਾ ਵਰਤਿਆ ਜਾਂਦਾ ਹੈ, ਚੌਧਰ ਆਪਣੀ ਚਲਾਈ ਜਾਂਦੀ ਹੈ, ਪ੍ਰਚਾਰ ਆਪਣਾ ਕੀਤਾ ਜਾਂਦਾ ਹੈ। ਇਹ ਤਾਂ ਸਾਰੀਆਂ ਬਾਣੀ ਦੀਆਂ ਗੱਲਾਂ। ਬਾਣੀ ਨੂੰ ਕਿਉਂ ਛੱਡ ਰਹੇ ਹਾਂ ਅਸੀਂ? ਸਤਿਗੁਰ ਮਿਲੇ ਸੇ ਉਬਰੈ। ਗੱਲ ਸਤਿਗੁਰ ਦੀ ਹੋ ਰਹੀ ਹੈ, ਸਤਿਗੁਰ ਤਾਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਆਧਾਰ ਤਾਂ ਇਸ ਨੂੰ ਮਿਲਣ ਨਾਲ ਹੋਣਾ ਹੈ। ਕਿ ਉਹ ਜਿਹੜੀਆਂ ਅਸੀਂ ਸਾਖੀਆਂ ਸੁਣਾਉਂਦੇ ਹਾਂ, ਉਹ ਸਾਡਾ ਸਤਿਗੁਰੂ ਹੈ? ਕਦੇ ਸੋਚਿਆ? ਕਿਸੇ ਦੇ ਘਰ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣਾ ਹੈ ਜਾਂ ਉਹ ਸਾਖੀਆਂ ਦੀਆਂ ਕਿਤਾਬਾਂ ਵੀ ਲੈ ਕੇ ਜਾਂਦੇ ਆ ਆਪਣੇ ਘਰਾਂ ਨੂੰ, ਉਹਨਾਂ ਦੇ ਪ੍ਰਕਾਸ਼ ਕਰਿਆ ਕਦੇ? ਪ੍ਰਕਾਸ਼ ਤਾਂ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ ਹੈ। ਕਿਉਂ ਕਲਯੁਗ ਦੇ ਵਿੱਚ ਹੋਰ ਕੋਈ ਤਾਕਤ ਨਹੀਂ ਬਸੀ ਜਿਸ ਦਾ ਪ੍ਰਕਾਸ਼ ਹੋ ਸਕੇ, ਜਿਹੜੀ ਚਾਨਣਾ ਕਰ ਸਕੇ ਕਲਯੁਗ ਦੇ ਵਿੱਚ। ਸਤਿਗੁਰ ਮਿਲੇ ਸੋ ਉਬਰੈ, ਸਾਚੇ ਸ਼ਬਦ ਅਲਖ। ਕਹਿੰਦੇ ਸੱਚੇ ਸ਼ਬਦ ਦੇ ਨਾਲ ਦਿਖਣ ਲੱਗ ਜਾਂਦਾ। ਲੇਕਿਨ ਉਹ ਸਾਖੀਆਂ ਤਾਂ ਸਾਡਾ ਸ਼ਬਦ ਨਹੀਂ ਹੈ, ਸਾਡਾ ਗੁਰੂ ਨਹੀਂ ਹੈ। ਸਤਸੰਗੀ ਸੱਚ ਕਰਕੇ ਮੰਨਿਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਸ਼ਬਦ ਕਿਸੇ ਗ੍ਰੰਥ ਵਿੱਚ ਨਹੀਂ ਹੈ, ਨਹੀਂ ਹੈ ਸ਼ਬਦ। ਗੁਰੂ ਗੋਬਿੰਦ ਸਿੰਘ ਨੇ ਜਿਹੜਾ ਆਪਣਾ ਦਸਮ ਗ੍ਰੰਥ ਲਿਖਿਆ, ਉਹਦੇ ਵਿੱਚ ਵੀ ਕੋਈ ਸ਼ਬਦ ਨਹੀਂ ਹੈ। ਕਿਉਂ? ਗੁਰੂ ਗੋਬਿੰਦ ਸਿੰਘ ਨੇ ਜਿਹੜੀ ਗੱਦੀ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ। ਉਹ ਆਪਣੇ ਦਸਮ ਗ੍ਰੰਥ ਨੂੰ ਵੀ ਗੱਦੀ ਦੇ ਸਕਦੇ ਸੀ, ਅਣਜਾਣ ਸੀ ਉਹ, ਨਿਆਣੇ ਸੀ ਗੁਰੂ ਗੋਬਿੰਦ ਸਿੰਘ? ਦਸਮ ਗ੍ਰੰਥ ਨੂੰ ਗੱਦੀ ਕਿਉਂ ਨਹੀਂ ਦਿੱਤੀ? ਕਿਉਂ? ਕੋਈ ਸ਼ਬਦ ਨਹੀਂ ਹੈ ਉਹਦੇ ਵਿੱਚ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸ਼ਬਦਾਂ ਦੇ ਨਾਲ ਭਰਿਆ ਪਿਆ।
ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਕਹਿੰਦੇ ਜਿਨ੍ਹਾਂ ਨੇ ਸਤਿਗੁਰ ਨੂੰ ਇੱਕ ਮਨ ਦੇ ਨਾਲ ਸੇਵਿਆ, ਹੋਰ ਨਹੀਂ ਕੋਈ ਮੰਨਿਆ, ਹੋਰ ਭੁੱਲ ਗਿਆ ਸਾਰਿਆਂ ਨੂੰ, ਯਾਦ ਹੀ ਨਹੀਂ ਕੋਈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਨ੍ਹਾਂ ਨੇ ਸਤਿਗੁਰ ਨੂੰ ਇੱਕ ਮਨ ਨਾਲ ਸੇਵਿਆ, ਆਪਾਂ ਤਾਂ ਹੋਰ ਗੱਲ ਖੜ੍ਹੀ ਕਰ ਲਈ ਕੋਲ ਲਿਆ ਕੇ। ਆਪਾਂ ਕਿਸ ਨੂੰ ਸਤਿਗੁਰ ਮੰਨਦੇ ਹਾਂ, ਪਹਿਲਾਂ ਇਹੀ ਨਹੀਂ ਨਿਰਣਾ ਕਰ ਸਕੇ ਕਿ ਅਸੀਂ ਸਤਿਗੁਰ ਕਿਸ ਨੂੰ ਮੰਨਦੇ ਹਾਂ। ਉਹ ਕਹਾਣੀਆਂ ਸਾਖੀਆਂ ਲਿਆ ਕੇ ਲਿਖ ਕੇ ਉਹ ਲੋਕਾਂ ਨੂੰ ਸੁਣਾ ਦਿੰਦੇ ਆ। ਉਹ ਕਹਾਣੀਆਂ, ਉਹ ਸਾਖੀਆਂ ਸਾਡਾ ਗੁਰੂ ਹੈ। ਸਾਡਾ ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਹੈ। ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਕਹਿੰਦਾ ਉਹ ਜਨ ਹਨ, ਉਹ ਸਾਧੂ ਹਨ, ਉਹ ਸੰਤ ਹਨ ਜਿਹੜੇ ਸਤਿਗੁਰ ਨੂੰ ਸੇਵਦੇ ਆ, ਜਿਹੜੇ ਸ਼ਬਦ ਦੀ ਸੇਵਾ ਕਰਦੇ ਹਨ, ਉਹ ਸਾਧੂ ਹਨ, ਉਹ ਸੰਤ ਹਨ। ਆਪਣੇ ਵਾਲਾ ਸਾਧੂ ਤਾਂ, ਆਪਣੇ ਵਾਲਾ ਸੰਤ ਤਾਂ ਹੋਰ ਕੁਛ ਮੰਨਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ। ਆਪਾਂ ਜਾਂਦੇ ਹੀ ਹਾਂ, ਆਪਾਂ ਸਾਰੇ ਹੀ ਜਾਂਦੇ ਹਾਂ ਕਿਤੇ ਨਾ ਕਿਤੇ। ਆਪਣੇ ਵਾਲਾ ਬਾਬਾ ਕਿਹੜੇ ਸ਼ਬਦ ਨੂੰ ਮੰਨਦਾ ਹੈ? ਲੇਕਿਨ ਬਚਨ ਹੋ ਗਿਆ, ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਕਹਿੰਦਾ ਉਹਨਾਂ ਜਨਾਂ ਦੇ ਪੈਰਾਂ ਨੂੰ ਲੱਗ ਜਾਓ, ਉਹਨਾਂ ਦੇ ਪੈਰਾਂ ਨੂੰ ਹੱਥ ਲਾਓ। ਅਸੀਂ ਤਾਂ ਦੂਸਰੇ ਬਾਬਿਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ, ਲਾਉਂਦੇ ਆ ਨਾ। ਜਿਹੜੇ ਬਾਬੇ ਨੇ ਚਿੱਟੇ ਕੱਪੜੇ ਪਾਏ ਵੇ ਆ, ਬੜੇ ਪਖੰਡਾਂ 'ਚ ਪਾਉਂਦਾ, ਅਸੀਂ ਤਾਂ ਉਹਦੇ ਪੈਰਾਂ 'ਚ ਡਿੱਗਦੇ ਆ। ਕਦੇ ਸੋਚਿਆ ਪੈਰਾਂ ਨੂੰ ਹੱਥ ਲਾਉਣ ਲੱਗਿਆਂ ਦਾ? ਪਹਿਲਾਂ ਪਰਖਿਆ? ਇੱਕ ਆਲੂ ਪਿਆਜ਼ ਵੀ ਲੈਣਾ ਹੁੰਦਾ ਹੈ ਨਾ, ਚੁਣ ਚੁਣ ਕੇ ਪਾਉਂਦੀ ਹੈ ਬੀਬੀ ਵੀ ਕੋਈ ਗਲਿਆ ਵੇ ਨਾ ਆ ਜਾਵੇ, ਕਿ ਇੱਕਣ ਹੀ ਲੈ ਲੈਂਦੇ ਆ। ਇੱਥੇ ਧਰਮ ਦੀ ਵਾਰੀ ਹੈ, ਇੱਥੇ ਜਨਮ ਦੀ ਵਾਰੀ ਹੈ।
ਆਪਾਂ ਵੀ ਤਾਂ ਬਾਬਾ ਲੱਭਣਾ ਕੋਈ, ਆਪਾਂ ਵੀ ਤਾਂ ਜਨ ਲੱਭਣਾ ਜਿਹਦੇ ਪੈਰਾਂ ਨੂੰ ਆਪਾਂ ਹੱਥ ਲਾਉਣਾ। ਕਿਸ ਦੇ ਪੈਰਾਂ ਨੂੰ ਹੱਥ ਲਾਉਣਾ? ਜਿਹੜਾ ਸ਼ਬਦ ਦੀ ਸੇਵਾ ਕਰਦਾ ਹੈ, ਜਿਹੜਾ ਸਤਿਗੁਰੂ ਦੀ ਸੇਵਾ ਕਰਦਾ ਹੈ, ਜਿਹੜਾ ਮੜੀਆਂ ਮਸਾਣਾਂ ਨੂੰ ਮਨਾਉਂਦਾ, ਜਿਹੜਾ ਫੁੱਲਾਂ ਨੂੰ ਮਨਾਉਂਦਾ। ਲਿਆਓ ਕਹਿੰਦੇ ਫੁੱਲ ਚੜਾ ਦਿਓ। ਬੜੇ ਬੜੇ ਪਤਾ ਨਹੀਂ ਕਿੰਨੇ ਕੁ ਪਦਾਰਥ ਦੱਸੇ ਜਾਂਦੇ ਆ। ਕਹਿੰਦੇ ਲਿਆ ਤੇਰਾ ਤਾਂ ਕੰਮ ਬਣਿਆ ਪਿਆ, ਕਰ ਲਿਆ ਸਮੱਗਰੀ ਇਕੱਠੀ। ਕਹਿੰਦੇ ਇਹ ਸਮੱਗਰੀ ਕਿਹੜੇ ਕੰਮ ਹੈ ਜਿਹੜੀ ਬਾਬੇ ਨਾਨਕ ਨੇ ਲੈ ਕੇ ਆਂਦੀ ਸੱਚਖੰਡ ਤੋਂ? ਇਹ ਸਮੱਗਰੀ ਦਾ ਕੀ ਕਰਨਾ ਹੈ? ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਸਤਸੰਗੀ ਪਤਾ ਲੱਗ ਗਿਆ ਕਿ ਕਿਹਦੇ ਪੈਰਾਂ ਨੂੰ ਹੱਥ ਲਾਉਣਾ ਹੈ। ਐਵੇਂ ਕਿਉਂ ਕਮਲੇ ਹੋ ਗਏ? ਜਨ ਦੇ ਪੈਰਾਂ ਨੂੰ, ਜਨ ਦੇ ਪੈਰ ਹੁੰਦੇ, ਸਾਧੂ ਸੰਤਾਂ ਦੇ ਪੈਰ ਹੈਗੇ ਆ। ਜਿੱਥੇ ਆਪਾਂ ਮੱਥਾ ਟੇਕਦੇ ਉਹ ਤਾਂ ਪੱਥਰ ਹੈ, ਪੱਥਰ ਦੇ ਪੈਰ ਲੱਗੇ ਆ। ਉਹ ਮੜੀਆਂ ਮਸਾਣਾਂ ਦੇ ਪੈਰ ਲੱਗੇ ਆ। ਉਹ ਮੜੀਆਂ ਮਸਾਣਾਂ ਸਤਿਗੁਰ ਦੀ ਸੇਵਾ ਕਰਦੀਆਂ। ਕਿਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ? ਕਦੇ ਸੋਚਿਆ? ਬਹੁਤ ਵੱਡਾ ਸਰਾਪ ਪ੍ਰਾਪਤ ਹੁੰਦਾ ਹੈ। ਕਿਸ ਨੂੰ? ਜਿਹੜਾ ਸ਼ਬਦ ਦੀ ਸੇਵਾ ਕਰਨੇ ਵਾਲੇ ਤੋਂ ਬਿਨਾਂ ਹੋਰ ਦੇ ਪੈਰਾਂ ਨੂੰ ਹੱਥ ਲਾਉਂਦਾ ਹੈ, ਪਾਪ ਚੜ੍ਹਦਾ। ਲਾਇਆ ਸੀ ਪੁੰਨ ਵਾਸਤੇ ਕਿ ਮੇਰਾ ਭਲਾ ਹੋ ਜਾਵੇ, ਕੰਮ ਤਾਂ ਉਲਟਾ ਖਰਾਬ ਹੋ ਗਿਆ। ਕਿਉਂ ਖਰਾਬ ਹੋਇਆ? ਬਾਬੇ ਨਾਨਕ ਦਾ ਹੁਕਮ ਨਹੀਂ ਮੰਨਿਆ, ਉਸ ਜਨ ਦੀ ਸੇਵਾ ਨਹੀਂ ਕੀਤੀ ਜਿਹਨੇ ਸਤਿਗੁਰ ਦੀ ਸੇਵਾ ਕੀਤੀ ਹੈ। ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਗੁਰ ਸਬਦੀ ਹਰ ਮਨ ਵਸੈ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਮਨ ਦੇ ਵਿੱਚ ਰੱਬ ਵਸ ਜਾਂਦਾ। ਗੱਲ ਤਾਂ ਰੱਬ ਨੂੰ ਵਸਾਉਣ ਦੀ ਹੈ, ਰੱਬ ਨੂੰ ਮਿਲਣ ਦੀ ਹੈ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕੰਮ। ਕਹਿੰਦੇ ਹੋਰ ਤੇਰੇ ਕੰਮ ਆਉਣੇ ਵਾਲਾ ਕੋਈ ਕੰਮ ਨਹੀਂ। ਆਹ ਤੇਰੀ ਉਮਰ ਕਹਿੰਦੇ ਰੱਬ ਨੂੰ ਮਿਲਣ ਵਾਲੀ ਹੈ।
ਗੁਰ ਸਬਦੀ ਹਰ ਮਨ ਵਸੈ, ਪਛਾਣ ਦੱਸਦੇ ਆ ਕਿ ਜਦੋਂ ਸ਼ਬਦ ਮਨ ਵਿੱਚ ਵਸ ਜਾਂਦਾ, ਮਾਇਆ ਕੀ ਭੁੱਖ ਜਾਏ। ਕਹਿੰਦੇ ਮਾਇਆ ਦੀ ਭੁੱਖ ਚਲੇਗੀ। ਜਦੋਂ ਸ਼ਬਦ ਮਨ ਵਿੱਚ ਵਸਿਆ, ਇਹ ਪਛਾਣ ਦੱਸ ਦਿੱਤੀ ਕਿ ਭੁੱਖ ਕਿਸ ਦੀ ਖਤਮ ਹੁੰਦੀ ਹੈ, ਜਿਹਦੇ ਮਨ ਦੇ ਵਿੱਚ ਸ਼ਬਦ ਵਸ ਜਾਂਦਾ। ਸਾਡੀ ਤਾਂ ਭੁੱਖ ਬੜੀ ਵਧੀਆ ਹੈ। ਅਸੀਂ ਤਾਂ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਵੀ ਬੈਠੇ ਮਾਇਆ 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 ਕਰਦੇ ਹਾਂ। ਲੱਗਦਾ ਕੋਈ ਦੀਵਾਨ ਮਾਇਆ ਤੋਂ ਬਿਨਾਂ? ਆਉਂਦਾ ਕੋਈ ਬਾਬਾ ਇਹੋ ਜਿਹਾ? ਕਦੇ ਲਿਆ ਕੇ ਦੇਖਿਆ? ਜਿਹੜਾ ਬਾਬਾ ਨਿਸ਼ਕਾਮ ਸੇਵਾ ਕਰਦਾ, ਕੋਈ ਪੈਸਾ ਭੇਟਾ ਨਹੀਂ ਲੈਂਦਾ, ਇਹੋ ਜਿਹਾ ਬਾਬਾ ਲਿਆਂਦਾ ਕੋਈ? ਨਹੀਂ, ਇਹ ਸਾਡੇ ਰਿਵਾਜ ਨਹੀਂ ਹੈ। ਹਰ ਕੋਈ ਆਪਣੀ ਤਾਕਤ ਦਿਖਾਉਂਦਾ ਹੈ। ਕੋਈ 500 ਵਾਲਾ ਬਾਬਾ ਲਿਆਉਣੇ ਜੋਗਾ ਹੈ, ਕੋਈ 5000 ਖਰਚ ਕੇ ਬਾਬਾ ਲਿਆਉਣੇ ਜੋਗਾ ਹੈ, ਕੋਈ 5 ਲੱਖ ਖਰਚ ਕੇ ਬਾਬਾ ਲਿਆਉਣੇ ਜੋਗਾ ਹੈ। ਜਿੰਨੇ ਕੁ ਕਿਸੇ ਦੀ ਸਮਰੱਥਾ ਹੈ, ਓਡਾ ਕੁ ਵੱਡਾ ਬਾਬਾ ਲਿਆ ਕੇ ਬਿਠਾ ਦਿੰਦਾ ਹੈ। ਜਿਹਦੀ ਕੋਈ ਕੀਮਤ ਨਹੀਂ ਹੈ ਸੰਸਾਰ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਵਾਲਾ ਬਾਬਾ ਇਹ ਕਿਉਂ ਨਹੀਂ ਲਿਆਂਦਾ? ਇਹ ਬਾਬਾ ਕਿਉਂ ਨਹੀਂ ਲਿਆਂਦਾ? ਕਦੇ ਬਾਬੇ ਨਾਨਕ ਨੇ ਤੁਹਾਡੇ ਕੋਲੋਂ ਮੰਗਿਆ? ਜਿਹੜਾ ਸਾਰੀ ਦੁਨੀਆ ਨੂੰ ਦੇਣੇ ਵਾਲਾ ਹੈ, ਸਾਰੇ ਸੰਸਾਰ ਦੇ ਪੇਟ ਨੂੰ ਭਰਨੇ ਵਾਲਾ ਹੈ। ਗੁਰ ਸਬਦੀ ਹਰ ਮਨ ਵਸੇ, ਮਾਇਆ ਕੀ ਭੁੱਖ ਜਾਏ। ਸਾਨੂੰ ਪਤਾ ਲੱਗ ਗਿਆ ਕਿ ਅਸੀਂ ਕਿੱਥੇ ਕੁ ਖੜ੍ਹੇ ਹਾਂ, ਹਲੇ ਕਿਹੜੀ ਮੰਜ਼ਿਲ ਤੇ ਖੜ੍ਹੇ ਹਾਂ। ਅਸੀਂ ਤਾਂ ਉਹੀ ਮੰਜ਼ਿਲ ਤੇ ਖੜ੍ਹੇ ਹਾਂ। ਮਾਇਆ ਮਨੋਂ ਨਾ ਵਿਸਰੇ, ਮੰਗੇ ਦਮਾ ਦਮ। ਅਸੀਂ ਤਾਂ ਇਸ ਮੰਜ਼ਿਲ ਤੇ ਖੜ੍ਹੇ ਹਾਂ। ਅਸੀਂ ਤਾਂ ਮਰਦੇ ਮਰਦੇ ਵੀ ਹਲੇ ਮਾਇਆ ਮਾਇਆ ਮੰਗਦੇ ਹਾਂ। ਕਿ ਹਟ ਗਏ ਮਾਇਆ ਮੰਗਣ ਤੋਂ? ਕਿਉਂ ਨਹੀਂ ਹਟੇ? ਸ਼ਬਦ ਨਹੀਂ ਵਸਿਆ ਹਲੇ ਮਨ ਦੇ ਵਿੱਚ।
ਸੇ ਜਨ ਨਿਰਮਲ ਉਜਲੈ, ਜਿਨ੍ਹਾਂ ਦੀ ਭੁੱਖ ਮਿਟ ਜਾਂਦੀ ਹੈ ਮਾਇਆ ਦੀ, ਉਹ ਫਿਰ ਜਨ ਬਣ ਜਾਂਦੇ ਹਨ। ਉਹ ਸੰਤ ਬਣਦਾ ਹੈ, ਉਹ ਜਨ ਬਣਦਾ ਹੈ ਜਿਹਦੀ ਮਾਇਆ ਦੀ ਭੁੱਖ ਮਿਟ ਜਾਂਦੀ ਹੈ। ਦੇਖਿਆ, ਸੁਣਿਆ, ਰੋਜ਼ ਸੁਣਦੇ ਹਾਂ ਸਾਖੀਆਂ। ਇਹ ਭਗਤ ਕਬੀਰ ਦੇ ਘਰ ਲక్ష్ਮੀ ਆ ਗਈ ਸੀ, ਕੱਢਤੀ ਬਾਹਰ ਨੂੰ, ਭਜਾਤੀ। ਆਪਾਂ ਅੱਜ ਵੀ ਦੀਵਾਲੀ ਵਾਲੇ ਦਿਨ ਲక్ష్ਮੀ ਦੀ ਮੂਰਤੀ ਰੱਖ ਕੇ ਸਾਰੀ ਰਾਤ ਦਰਵਾਜ਼ਾ ਖੁੱਲ੍ਹਾ ਰੱਖਦੇ ਹਾਂ ਕਿ ਅੱਜ ਲక్ష్ਮੀ ਸਾਡੇ ਘਰ ਆਊਗੀ। ਕਰਦੇ ਹਾਂ, ਟੇਕਦੇ ਹਾਂ ਨਾ ਮੱਥਾ ਲక్ష్ਮੀ ਨੂੰ ਕਿ ਲక్ష్ਮੀ ਕਿਤੇ ਮੁੜ ਨਾ ਜਾਵੇ, ਲక్ష్ਮੀ ਨਾ ਮੁੜ ਜਾਵੇ ਕਹਿੰਦੇ ਕਿਤੇ ਆ ਕੇ। ਫਿਰ ਉਹ ਹੱਟੀ ਕਹਿੰਦੇ ਆ ਜੀ, ਉਹਦੇ ਵਿੱਚ ਫਿਰ ਪੈਸੇ ਰੱਖਦੇ ਆ। ਫਿਰ ਉਹ ਪੈਸੇ ਨੂੰ ਕੱਢ ਕੇ, ਉਹ ਨੋਟਾਂ ਨੂੰ ਕੱਢ ਕੇ ਦਰਸ਼ਨ ਕਰਦੇ ਆ ਉਹਦੇ, ਕਰਦੇ ਆ। ਕਿਉਂ ਮੁੱਕਰਦੇ ਆ, ਕਿਉਂ ਨਹੀਂ ਬੋਲਦੇ? ਘਰ ਘਰ ਚ ਹੋ ਰਿਹਾ ਸਾਡੇ 'ਚ। ਕਿਉਂ ਹੋ ਰਿਹਾ? ਅਸੀਂ ਪ੍ਰਚਾਰਕ ਖੋਟੇ ਨਿਕਲੇ। ਅਸੀਂ ਜਿਹਦੇ ਦਰਸ਼ਨ ਕਰਨੇ ਸੀ ਗੁਰੂ ਗ੍ਰੰਥ ਸਾਹਿਬ ਦੇ, ਉਹ ਨਹੀਂ ਕੀਤੇ, ਉਹ ਮਾਇਆ ਨੂੰ ਕੱਢ ਕੱਢ ਦੇਖੀ ਜਾਂਦੇ ਆ। ਹੱਟੀ ਦੇ 'ਚ ਭਰੀ ਪਈ ਹੈ ਮਠਿਆਈਆਂ ਨਾਲ, ਪੈਸਿਆਂ ਨਾਲ ਭਰਤੀ, ਰੁਪਈਆਂ ਨਾਲ ਭਰਤੀ, ਕਿ ਲక్ష్ਮੀ ਨਾ ਮੁੜ ਜਾਵੇ ਕਿਤੇ। ਭਗਤ ਕਬੀਰ ਨੇ ਘਰ ਤੋਂ ਬਾਹਰ ਕੱਢਤੀ ਖਿੱਚ ਕੇ। ਆਖਰ ਜਾ ਕੇ ਫੈਸਲਾ ਕੀਤਾ ਦਸ਼ਮੇਸ਼ ਪਾਤਸ਼ਾਹ ਨੇ, ਉਹ ਸਿਰਸੇ ਨਦੀ ਦੇ ਵਿੱਚ ਹੜਾ ਦਿੱਤੀ। ਹੜਾਈ ਹੈ ਕਿ ਰੱਖੀ ਸੀ ਸੰਭਾਲ ਕੇ? ਹੜਾ ਦਿੱਤੀ। ਕੋਈ ਭੇਦਭਾਵ ਨਹੀਂ ਕਰਦੇ, ਚਾਹੇ ਮਾਂ ਹੈ, ਚਾਹੇ ਪੁੱਤ ਹੈ, ਚਾਹੇ ਬਾਪ ਹੈ। ਮਾਤਾ ਗੁਜਰੀ ਨੇ ਕੁਛ ਮੋਹਰਾਂ ਲੁਕੋ ਕੇ ਰੱਖ ਲਈਆਂ। ਕਹਿੰਦਾ, ਮਾਤਾ ਇਹ ਕੀ? ਜਿੱਕਣਾ ਮਾਂ ਕਹਿੰਦੀ ਹੈ ਪੁੱਤ ਨੂੰ, ਲਾਲ ਜੀ ਔਖੇ ਵਕਤ ਕੰਮ ਆਉਣਗੀਆਂ, ਲਾਲ ਜੀ ਔਖੇ ਵਕਤ ਕੰਮ ਆਉਣਗੀਆਂ। ਲਾਲ ਜੀ ਕੀ ਬੋਲੇ? ਕਹਿੰਦਾ, ਮਾਤਾ ਇਹੀ ਮੋਹਰਾਂ ਹੀ ਤੈਨੂੰ ਮਰਾਉਣਗੀਆਂ, ਇਹ ਮੋਹਰਾਂ ਹੀ ਤੈਨੂੰ ਮਰਾਉਣਗੀਆਂ। ਇਹ ਤਾਂ ਨਹੀਂ ਦੇਖਿਆ ਕਿ ਮੇਰੀ ਮਾਤਾ ਇਹ, ਸਹਿ ਸੁਭਾਅ ਬੋਲਤਾ। ਕਿੰਨਾ ਪਵਾੜਾ ਪਵਾਇਆ ਉਹਨਾਂ ਮੋਹਰਾਂ ਨੇ। ਗੰਗੂ ਬਾਹਮਣ ਦੇ ਮਨ ਦੇ ਵਿੱਚ ਲਾਲਚ ਆਇਆ, ਕਿੱਡਾ ਕਹਿਰ ਹੋਇਆ। 7 ਸੇ 9 ਸਾਲ ਦੇ ਨੀਹਾਂ 'ਚ ਚਿਣ ਦਿੱਤੇ ਗਏ। ਬਿਮਾਰੀ ਕਿਹੜੀ ਸੀ, ਕਿਹੜਾ ਰੋਗ ਸੀ? ਉਹਨਾਂ ਮੋਹਰਾਂ ਵਾਲਾ ਰੋਗ ਸੀ, ਉਹ ਲਾਭ ਵਾਲਾ ਮੋਹ ਸੀ। ਇੱਧਰ ਭੁੱਖ ਖਤਮ ਕਰ ਦਿੱਤੀ ਬਾਬੇ ਨਾਨਕ। ਸੇ ਜਨ ਨਿਰਮਲ ਉਜਲੇ ਜੇ ਗੁਰਮੁਖ ਨਾਮ ਸਮਾਏ। ਕਹਿੰਦੇ ਉਹ ਜਨ ਨਿਰਮਲ ਹਨ, ਗੁਰਮੁਖ ਹਨ, ਨਾਮ ਸਮਾਏ। ਕਹਿੰਦੇ ਜਿਹੜੇ ਨਾਮ ਦੇ ਵਿੱਚੇ ਸਮਾ ਜਾਂਦੇ ਹਨ, ਜੋਤ ਨਾਲ ਜੋਤ ਰਲ ਜਾਂਦੀ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ। ਕਹਿੰਦੇ ਹੋਰ ਜਿੰਨੀਆਂ ਪਾਤਸ਼ਾਹੀ ਨੇ, ਜਿੰਨੇ ਰਾਜੀਆਂ, ਸਾਰੀਆਂ ਝੂਠੀਆਂ। ਆਪਾਂ ਤਾਂ ਲੈਣ ਇਹ ਗਏ ਸੀ, ਗਏ ਸੀ ਨਾ ਭੋਰਾ ਸਾਹਿਬ ਦੇ ਵਿੱਚ, ਉੱਪਰ ਨਹੀਂ ਖੜਦਾ, ਫਿਰ ਥੱਲੇ ਜਾ ਕੇ ਵੜਦਾ, ਜਿੱਥੇ ਸਾਹਿਬਜ਼ਾਦਿਆਂ ਦੀ ਨਿਉ ਵਿੱਚ ਚਿਣਾਇਆ ਉੱਥੇ ਜਾ ਕੇ ਖੜਦਾ। ਜਾਂਦੇ ਆ, ਕੀ ਮੰਗਣ ਗਏ ਸੀ? ਕਿ ਅਸੀਂ ਜਿੱਤ ਜਾਈਏ ਵੋਟਾਂ 'ਚ, ਇਹੀ ਮੰਗਣ ਗਏ ਸੀ। ਮਾਤਾ ਗੁਜਰੀ ਨੇ ਕੀ ਮੰਗਿਆ ਸੀ? ਕੋਈ ਨਹੀਂ ਸਿੱਖਿਆ ਲਈ। ਆਪਾਂ ਤਾਂ ਇਹੀ ਮੰਗਣ ਜਾਂਦੇ ਕਿ ਹੋਰ ਕੁਝ ਮੰਗਣ ਜਾਂਦੇ ਆ? ਕਹਿੰਦੇ ਪੂਰੀ ਹੋ ਗਈ ਇੱਛਾ, ਪੂਰੀ ਹੋ ਗਈ, ਭੋਰਾ ਸਾਹਿਬ ਮੱਥਾ ਟੇਕਿਆ ਸੀ, ਜਿੱਤ ਗਿਆ। ਕਹਿੰਦੇ ਜਿੱਤਿਆ ਨਹੀਂ, ਤੂੰ ਕਲਯੁੱਗ ਦਾ ਵਾਸੀ ਬਣ ਗਿਆ, ਤੂੰ ਕਲਯੁੱਗ ਦਾ ਵਾਸੀ ਬਣ ਗਿਆ। ਜਿੱਥੇ ਐਡਾ ਵੱਡਾ ਕਹਿਰ ਬੀਤਿਆ, ਤੂੰ ਉੱਥੇ ਜਾ ਕੇ ਰਾਜ ਭਾਲਦਾ। ਪੁੱਤ ਨੂੰ ਬੁਖਾਰ ਚੜ੍ਹ ਜਾਵੇ ਨਾ, ਸਾਰੀ ਰਾਤ ਨਹੀਂ ਮਾਂ ਨੂੰ ਨੀਂਦ ਆਉਂਦੀ। ਦੇਖਿਆ ਕਦੇ ਪੁੱਤ ਨੂੰ ਬੁਖਾਰ ਚੜ੍ਹਿਆ? ਭੁੱਖੀ ਤਿਹਾਈ ਰਹਿ ਜੂ, ਲੇਕਿਨ ਪੁੱਤ ਨੂੰ ਦੁਖੀ ਨਹੀਂ ਦੇਖ ਸਕਦੀ ਮਾਤਾ। ਉਹ ਵੀ ਕਿਸੇ ਦੇ ਪੁੱਤ ਸੀ, ਉਹ ਨਹੀਂ ਸੀ ਕਿਸੇ ਦੇ ਪੁੱਤ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ। ਇਹੀ ਆਉਂਦਾ, ਅਰਦਾਸ ਕਰ ਦੋ ਬਾਬਾ ਜੀ ਕਿ ਮੈਂ ਜਿੱਤ ਜਾਵਾਂ ਵੋਟਾਂ 'ਚ, ਬਸ ਆਹੀ ਡੱਬਾ ਚੜ੍ਹਾ ਦੇਵਾਂ ਮੈਂ, ਰੋਜ਼ ਡੱਬੇ ਚੜ੍ਹਾ ਚੜ੍ਹਾ ਕਮਲੇ ਹੋ ਗਏ, ਬਾਬਾ ਜੀ ਮੈਂ ਵੋਟਾਂ 'ਚ ਜਿੱਤ ਜਾਵਾਂ ਬਸ, ਹੋਰ ਤਾਂ ਕੁਝ ਨਹੀਂ ਮੰਗਿਆ।
ਲੇਕਿਨ ਇਹ ਨਹੀਂ ਕਮਲੇ ਨੂੰ ਪਤਾ ਲੱਗਿਆ, ਤਪੋਂ ਰਾਜ, ਰਾਜੋਂ ਨਰਕ। ਨਰਕਾਂ ਦੀ ਵੀ ਤਿਆਰੀ ਕਰ ਹੁਣ। ਇੱਧਰ ਤਾਂ ਡੱਬੇ ਚੜ੍ਹਾ ਚੜ੍ਹਾ ਰਾਜ ਤਾਂ ਲੈ ਲਿਆ, ਨਰਕਾਂ ਦੀ ਵੀ ਤਿਆਰੀ ਕਰ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ, ਨਾਮ ਰਤੇ ਪਾਤਸ਼ਾਹਾ। ਕਹਿੰਦੇ ਜਿਹੜੇ ਨਾਮ ਨਾਲ ਰੰਗੇ ਜਾਂਦੇ ਹਨ, ਉਹ ਪਾਤਸ਼ਾਹ ਬਣ ਜੇ ਹਨ, ਉਹ ਇੱਜ਼ਤ ਵਾਲੇ ਰਾਜੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਉਹ ਪ੍ਰਚਾਰ ਕਰਦੇ ਆ, ਕਿਉਂਕਿ ਬਾਣੀ ਸਾਡਾ ਗੁਰੂ ਹੈ। ਬਾਣੀ ਸੱਚਖੰਡ ਤੋਂ ਆਈ ਹੈ, ਧੁਰ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾ ਨੂੰ ਮਿਟਾਉਣੇ ਵਾਲੀ ਬਾਣੀ ਹੈ। ਆਓ ਆਪਾਂ ਹੁਕਮ ਕਮਾ ਲਈਏ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।